ਪੰਜਾਬ 'ਚ ਰੁਕੇਗੀ ਟੈਕਸ ਚੋਰੀ, ਡਰੋਨ ਰਾਹੀਂ ਹੋਵੇਗੀ ਨੌਂ ਦਸ਼ਮਲਵ ਚਾਰ ਅੱਠ ਲੱਖ ਜਾਇਦਾਦਾਂ ਦਾ ਸਰਵੇ,ਵਿਭਾਗ ਦੀਆਂ ਟੀਮਾਂ ਵੱਲੋਂ ਘਰ ਘਰ ਜਾ ਕੇ ਵੀ ਕੀਤਾ ਜਾਵੇਗਾ ਸਰਵੇ। ਫਿਰੋਜ਼ਪੁਰ ਦੀਆਂ ਸੱਤ ਮਿਊਨਿਸਪਲ ਬਾਡੀਜ਼ ਵਿੱਚ ਹੋਵੇਗਾ ਸਰਵੇ। ਇੱਕ ਸੌ ਛੱਬੀ ਕਾਰਪੋਰੇਟ ਸੰਸਥਾਵਾਂ ਲਈ Punjab Municipal Infrastructure Development Company ਵੱਲੋਂ ਐਸ ਓ ਪੀ ਤਿਆਰ। ਪੰਜਾਬ ਸਰਕਾਰ ਵੱਲੋਂ ਸੂਬੇ ਦੀਆਂ ਨੌਂ ਲੱਖ ਅਠਤਾਲੀ ਹਜ਼ਾਰ ਜਾਇਦਾਦਾਂ ਦਾ ਭੂਗੋਲਿਕ ਸੂਚਨਾ ਪ੍ਰਣਾਲੀ ਜੀ I S ਆਧਾਰਿਤ ਮੈਪਿੰਗ ਸਰਵੇਖਣ ਕੀਤਾ ਜਾਵੇਗਾ। ਡਰੋਨ ਨਾਲ ਸਰਵੇ ਦਾ ਕੰਮ ਪੂਰਾ ਕੀਤਾ ਜਾਵੇਗਾ। ਇਸ ਸਬੰਧੀ Punjab Municipal Infrastructure Development Company ਵੱਲੋਂ ਇੱਕ ਸੌ ਛੱਬੀ ਮਿਊਨਿਸਪਲ ਬਾਡੀਜ਼ ਲਈ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਐਸ ਓ ਪੀ ਤਿਆਰ ਕੀਤਾ ਗਿਆ ਹੈ। ਇਸ ਦੀ ਪ੍ਰਵਾਨਗੀ ਨਾਲ ਸਰਵੇ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਸਰਵੇ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਕੋਈ ਵੀ ਪ੍ਰਾਪਰਟੀ ਟੈਕਸ ਨਹੀਂ ਬਚ ਸਕੇਗਾ। ਮੌਜੂਦਾ ਸਮੇਂ ਵਿੱਚ ਪ੍ਰਾਪਰਟੀ ਟੈਕਸ ਤੋਂ ਬਚਣ ਲਈ ਲੋਕ ਆਪਣੇ ਘਰ ਨੂੰ ਛੋਟੀ ਅਤੇ ਵਪਾਰਕ ਜਾਇਦਾਦ ਨੂੰ ਰਿਹਾਇਸ਼ੀ ਜਾਇਦਾਦ ਘੋਸ਼ਿਤ ਕਰਦੇ ਹਨ। ਇਸ ਕਾਰਨ ਸਰਕਾਰ ਨੂੰ ਟੈਕਸ ਮਾਲੀਏ ਦਾ ਨੁਕਸਾਨ ਕਰਨਾ ਪੈਂਦਾ ਹੈ। ਜੀ I S mapping ਸਰਵੇਖਣ ਦੇ ਪੂਰਾ ਹੋਣ ਤੋਂ ਬਾਅਦ ਇਹ ਪ੍ਰਕਿਰਿਆ ਪੂਰੀ ਤਰ੍ਹਾਂ ਬੰਦ ਹੋ ਜਾਵੇਗੀ। ਵਿਭਾਗ ਵੱਲੋਂ ਤਿਆਰ ਕੀਤੀ ਐਸ ਓ ਪੀ ਅਨੁਸਾਰ ਡਰੋਨ ਦੀ ਵਰਤੋਂ ਕਰਕੇ ਸਾਰੀਆਂ ਜਾਇਦਾਦਾਂ ਦਾ ਸਰਵੇਖਣ ਕੀਤਾ ਜਾਵੇਗਾ। ਡਰੋਨ ਤੋਂ ਬਾਅਦ ਵਿਭਾਗ ਦੀਆਂ ਟੀਮਾਂ ਵੱਲੋਂ ਘਰ-ਘਰ ਜਾ ਕੇ ਸਰਵੇ ਕੀਤਾ ਜਾਵੇਗਾ। ਦੋਵੇਂ ਸਰਵੇਖਣਾਂ ਨੂੰ ਮਿਲਾ ਕੇ ਪੋਰਟਲ ਤੇ ਅਪਲੋਡ ਕੀਤਾ ਜਾਵੇਗਾ। ਇਸ ਨਾਲ ਪੋਰਟਲ ਤੇ ਸਾਰੀਆਂ ਜਾਇਦਾਦਾਂ ਬਾਰੇ ਸਹੀ ਜਾਣਕਾਰੀ ਦਿਖਾਈ ਦੇਵੇਗੀ। ਇਹ ਸਹੀ ਪ੍ਰਾਪਰਟੀ ਟੈਕਸ ਦੀ ਗਣਨਾ ਕਰਨ ਵਿੱਚ ਮਦਦ ਕਰੇਗਾ। ਇਸ ਤੋਂ ਇਲਾਵਾ ਕਈ ਨਵੀਆਂ ਨੀਤੀਆਂ ਬਣਾਉਣ ਅਤੇ ਨਵੇਂ ਪ੍ਰੋਜੈਕਟ ਲਿਆਉਣ ਵਿੱਚ ਵਿਭਾਗ ਨੂੰ ਕਿਸੇ ਨਾ ਕਿਸੇ ਤਰ੍ਹਾਂ ਫਾਇਦਾ ਹੋਵੇਗਾ। ਇਹਨਾਂ ਜ਼ਿਲ੍ਹਿਆਂ ਦੀਆਂ ਮਿਊਨਿਸਪਲ ਬਾਡੀਜ਼ ਵਿੱਚ ਕੰਮ ਸ਼ੁਰੂ ਹੋ ਜਾਵੇਗਾ। ਵਿਭਾਗ ਵੱਲੋਂ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਇਹ ਕੰਮ ਸ਼ੁਰੂ ਕੀਤਾ ਜਾਣਾ ਹੈ, ਉਹਨਾਂ ਵਿੱਚ ਮੁੱਖ ਤੌਰ ਤੇ ਚੁਹੱਤਰ ਨਗਰ ਕੌਂਸਲਾਂ ਅਤੇ ਬਵੰਜਾ ਨਗਰ ਪੰਚਾਇਤਾਂ ਸ਼ਾਮਲ ਹਨ। ਇਹਨਾਂ ਵਿੱਚ ਅੰਮ੍ਰਿਤਸਰ ਦੀਆਂ ਸੱਤ, ਗੁਰਦਾਸਪੁਰ ਦੀਆਂ ਛੇ, ਪਠਾਨਕੋਟ ਦੀਆਂ ਛੇ, ਬਠਿੰਡਾ ਦੀਆਂ ਸੋਲਾਂ, ਮਾਨਸਾ ਦੀਆਂ ਛੇ, ਸ੍ਰੀ ਮੁਕਤਸਰ ਸਾਹਿਬ ਦੀਆਂ ਦੋ, ਫਰੀਦਕੋਟ ਦੀਆਂ ਇੱਕ, ਫਾਜ਼ਿਲਕਾ ਦੀਆਂ ਦੋ, ਫਿਰੋਜ਼ਪੁਰ ਦੀਆਂ ਸੱਤ, ਮੋਗਾ ਦੀਆਂ ਛੇ, ਹੁਸ਼ਿਆਰਪੁਰ ਦੀਆਂ ਨੌਂ ਮਿਊਨਿਸਪਲ ਬਾਡੀਜ਼ ਸ਼ਾਮਲ ਹਨ। ਜਲੰਧਰ ਦੀਆਂ ਨਗਰ ਨਿਗਮਾਂ ਵਿੱਚ ਕਪੂਰਥਲਾ ਵਿੱਚ ਗਿਆਰਾਂ, ਸ਼ਹੀਦ ਭਗਤ ਸਿੰਘ ਨਗਰ ਵਿੱਚ ਤਿੰਨ, ਫਤਿਹਗੜ੍ਹ ਸਾਹਿਬ ਵਿੱਚ ਚਾਰ, ਲੁਧਿਆਣਾ ਵਿੱਚ ਅੱਠ, ਰੂਪਨਗਰ ਵਿੱਚ ਤਿੰਨ, ਬਰਨਾਲਾ ਵਿੱਚ ਛੇ, ਪਟਿਆਲਾ ਵਿੱਚ ਛੇ, ਸੰਗਰੂਰ ਵਿੱਚ ਅੱਠ, ਮੋਹਾਲੀ ਵਿੱਚ ਚਾਰ ਅਤੇ ਮਲੇਰਕੋਟਲਾ ਵਿੱਚ ਦੋ ਨਗਰ ਨਿਕਾਏ ਸ਼ਾਮਲ ਹਨ। ਪਾਣੀ ਅਤੇ ਸੀਵਰੇਜ ਲਾਈਨਾਂ ਦੇ ਨਾਲ ਨਾਲ ਹਰਿਆਲੀ ਵਾਲੇ ਖੇਤਰਾਂ ਦਾ ਵੀ ਸਰਵੇਖਣ ਕੀਤਾ ਜਾਵੇਗਾ। ਜੀ I S ਆਧਾਰਿਤ ਮੈਪਿੰਗ ਸਰਵੇਖਣ ਵਿੱਚ ਪਾਣੀ ਅਤੇ ਸੀਵਰੇਜ ਪਾਈਪ ਲਾਈਨਾਂ ਦਾ ਵੀ ਸਰਵੇਖਣ ਕੀਤਾ ਜਾਵੇਗਾ।
ਪੋਰਟਲ ਤੇ ਜਿਸ ਖੇਤਰ ਤੋਂ ਪਾਈਪਲਾਈਨ ਲੰਘ ਰਹੀ ਹੈ, ਉਹ ਖੇਤਰ ਦਿਖਾਈ ਦੇਵੇਗਾ। ਇਸ ਨਾਲ ਕੋਈ ਵੀ ਨਵਾਂ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਪਾਣੀ ਅਤੇ ਸੀਵਰੇਜ ਦੀਆਂ ਲਾਈਨਾਂ ਕਿੱਥੋਂ ਲੰਘ ਰਹੀਆਂ ਹਨ, ਇਸ ਬਾਰੇ ਪੂਰੀ ਜਾਣਕਾਰੀ ਮਿਲ ਸਕੇਗੀ। ਪੋਰਟਲ ਤੇ ਜਿਸ ਖੇਤਰ ਤੋਂ ਪਾਈਪਲਾਈਨ ਲੰਘ ਰਹੀ ਹੈ, ਉਹ ਖੇਤਰ ਦਿਖਾਈ ਦੇਵੇਗਾ। ਇਸ ਨਾਲ ਕੋਈ ਵੀ ਨਵਾਂ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਪਾਣੀ ਅਤੇ ਸੀਵਰੇਜ ਦੀਆਂ ਲਾਈਨਾਂ ਕਿੱਥੋਂ ਲੰਘ ਰਹੀਆਂ ਹਨ, ਇਸ ਬਾਰੇ ਪੂਰੀ ਜਾਣਕਾਰੀ ਮਿਲ ਸਕੇਗੀ। ਇਸੇ ਤਰ੍ਹਾਂ ਗਰੀਨ ਏਰੀਆ ਬਾਰੇ ਵੀ ਸਰਵੇ ਕੀਤਾ ਜਾਵੇਗਾ। ਨਕਸ਼ੇ ਤੇ ਜਿੱਥੇ ਘੱਟ ਦਰੱਖਤ ਹਨ, ਉਹ ਖੇਤਰ ਹੀਟ ਖੇਤਰ ਵਜੋਂ ਦਿਖਾਇਆ ਜਾਵੇਗਾ। ਇਸ ਨਾਲ ਲੋਕਲ ਬਾਡੀਜ਼ ਸੰਬੰਧਿਤ ਖੇਤਰ ਵਿੱਚ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਕੰਮ ਕਰ ਸਕਣਗੇ। ਜੀ I S ਸਰਵੇਖਣ ਕੀ ਹੈ? ਭੂਗੋਲਿਕ ਸੂਚਨਾ ਪ੍ਰਣਾਲੀ ਜੀ I S ਇੱਕ ਭੂ ਵਿਗਿਆਨ ਸੂਚਨਾ ਪ੍ਰਣਾਲੀ ਹੈ। ਇਹ ਢਾਂਚਾਗਤ ਡਾਟਾਬੇਸ ਤੇ ਆਧਾਰਿਤ ਹੈ। ਇਹ ਭੂਗੋਲਿਕ ਜਾਣਕਾਰੀ ਦੇ ਆਧਾਰ ਤੇ ਜਾਣਕਾਰੀ ਪ੍ਰਦਾਨ ਕਰਦਾ ਹੈ। ਢਾਂਚਾਗਤ ਡੇਟਾਬੇਸ ਤਿਆਰ ਕਰਨ ਲਈ ਵੀਡੀਓਜ਼, ਭੂਗੋਲਿਕ ਤਸਵੀਰਾਂ ਅਤੇ ਜਾਣਕਾਰੀ ਆਧਾਰ ਦੀ ਵਰਤੋਂ ਕੀਤੀ ਜਾਂਦੀ ਹੈ। ਨਗਰ ਨਿਗਮ ਖੇਤਰ ਦਾ ਸਰਵੇ ਡਰੋਨ ਰਾਹੀਂ ਕੀਤਾ ਜਾਂਦਾ ਹੈ।